ਪਰ ਮਨੁੱਖ ਲੱਖ ਕੋਸ਼ਿਸ਼ ਕਰਦਾ ਹੈ, ਪੈਸੇ ਦੇ ਨਾਲ ਸ਼ੋਹਰਤ ਖਰੀਦਣਾ ਚਾਹੁੰਦਾ ਹੈ, ਪਰ ਖਰੀਦੀ ਨਹੀਂ ਜਾ ਸਕਦੀ। ਸ਼ੋਹਰਤ ਤਾਂ ਉਸ ਖੁਦਾ ਦੇ ਹੱਥ ਹੈ, ਜਿਸ ਨੂੰ ਚਾਹੁੰਦਾ ਹੈ ਉਸ ਨੂੰ ਦਿੰਦਾ ਹੈ। ਜਿਸ ਭਾਵੇ ਤਿਸ ਦੇ ਸਾਹਿਬ ਹੱਥ ਵਡਿਆਈਆਂ। ਜਿਹੜਾ ਉਸ ਨੂੰ ਭਾਉਂਦਾ ਹੈ, ਉਸ ਨੂੰ ਵਡਿਆਈ ਦੇ ਦਿੰਦਾ ਹੈ। ਮਨੁੱਖ ਦੀ ਜ਼ਿੰਦਗੀ ਤਮਾਮ ਦੁਨੀਆ ਦੇ ਸੁੱਖ ਦੁੱਖ ਦੇ ਨਾਲ ਪ੍ਰਭਾਵਿਤ ਹੈ। ਸਮੁੰਦਰ ਦੇ ਵਿੱਚੋਂ ਲਹਿਰਾਂ ਜਿਸ ਤਰ੍ਹਾਂ ਨਿਕਲਦੀਆਂ ਨੇ, ਉਸੇ ਤਰ੍ਹਾਂ ਮਨੁੱਖ ਦੇ ਸਰੀਰ ਦੇ ਵਿੱਚੋਂ ਦੁੱਖ ਤੇ ਸੁੱਖ ਨਿਕਲਦੇ ਨੇ। ਪਰ ਇਹ ਕਦੋਂ ਨਿਕਲਦੇ ਨੇ? ਜਾਂ ਤਾਂ ਕਿਸੇ ਦੀ ਗਹਿਰੀ ਯਾਦ ਦੇ ਵਿੱਚ ਉਤਰ ਆਵੇ ਤਾਂ ਮਨੁੱਖ ਦੁਖੀ ਹੋ ਜਾਂਦਾ ਹੈ, ਜਾਂ ਉਸ ਤੋਂ ਹੋਰ ਗਹਿਰੀ ਯਾਦ ਦੇ ਵਿੱਚ ਚਲੀ ਜਾਵੇ ਤਾਂ ਹੋਰ ਸੁਖੀ ਹੋ ਜਾਂਦਾ ਹੈ। ਹਰ ਕਿਸੇ ਮਹਿਫਿਲ ਦੇ ਵਿੱਚ ਦੁੱਖ ਸੁੱਖ ਦੀ ਤਲਾਸ਼ ਮਨੁੱਖ ਦੀ ਜਾਰੀ ਰਹਿੰਦੀ ਹੈ। ਕਿਸੇ ਮਹਿਫਿਲ ਦੇ ਵਿੱਚ ਜਾਂ ਤਾਂ ਮਨੁੱਖ ਚਾਹੁੰਦਾ ਹੈ ਕਿ ਮੇਰੀ ਗੱਲ ਹੋਵੇ, ਜਾਂ ਤਾਂ ਚਾਹੁੰਦਾ ਹੈ ਮੇਰੀ ਖਿਲਾਫਤ ਹੋਵੇ। ਅੱਜ ਕੱਲ੍ਹ ਲੋਕ ਖਿਲਾਫਤ ਕਰਵਾ ਕੇ ਵੀ ਬੜੇ ਖੁਸ਼ੀ ਨੇ, ਬਹੁਤ ਖੁਸ਼ ਨੇ, ਜਿਸ ਨੂੰ ਕੰਟਰੋਵਰਸੀ ਕਹਿੰਦੇ ਨੇ, ਰੋਸਟਿੰਗ ਕਹਿੰਦੇ ਨੇ। ਹਰ ਕਿਸੇ ਮਹਿਫਿਲ ਦੇ ਵਿੱਚ ਤੁਹਾਡੀ ਖਿਲਾਫਤ ਹੋਵੇ, ਤੁਹਾਡੀ ਗੱਲਬਾਤ ਹੋਵੇ, ਤਾਂ ਮੈਨੂੰ ਇੰਜ ਲੱਗਦਾ ਹੈ ਇਹ ਉਸ ਖੁਦਾਵੰਦ ਕਰੀਮ ਤੋਂ ਇਲਾਵਾ ਹੋ ਨਹੀਂ ਸਕਦੀ। ਹਰ ਕਿਸੇ ਮਹਿਫਿਲ ਦੇ ਵਿੱਚ ਤੁਹਾਡੀ ਗੱਲ ਉਸ ਖੁਦਾ ਦੀ ਰਹਿਮਤ ਦੇ ਨਾਲ ਹੀ ਹੁੰਦੀ ਹੈ। हर किसी महफिल में तुम्हारी बात हो, है इंसान तुम चाहते हो, पर GOHAR शायर कहें, बगैर खुदावंद करीम की रहमत के ये हो नहीं सकता। ਨਹੀਂ ਹੋ ਸਕਦਾ ਉਸ ਖੁਦਾਵੰਦ ਕਰੀਮ ਦੀ ਰਹਿਮਤ ਤੋਂ ਬਿਨਾਂ। ਸਮੁੰਦਰ ਤਾਂ ਚਾਹੁੰਦਾ ਹੈ ਕਿ ਮੈਂ ਹਰ ਇੱਕ ਜਗ੍ਹਾ ਤੇ ਆਪਣਾ ਦਾਇਰਾ ਵਧਾ ਲਵਾਂ ਦੁਨੀਆ ਤੇ। ਇਹ ਸਮੁੰਦਰ ਦਾ ਸੁਭਾਅ ਹੈ। ਜਿਉਂ-ਜਿਉਂ ਸਮੁੰਦਰ ਦਾ ਜਲ ਸਤਰ ਵੱਧਦਾ ਜਾਂਦਾ, ਤਿਉਂ-ਤਿਉਂ ਉਸ ਦਾ ਦਾਇਰਾ ਵੀ ਵੱਧਦਾ ਜਾਂਦਾ ਹੈ। ਤੇ ਸਮੁੰਦਰ ਨੂੰ ਲੋਕ ਜਾਣਨ ਲੱਗਦੇ ਨੇ ਉਸ ਦੇ ਦਾਇਰੇ ਤੋਂ, ਉਸ ਦੀ ਗਹਿਰਾਈ ਤੋਂ, ਉਸ ਦੀਆਂ ਲਹਿਰਾਂ ਤੋਂ, ਜਦ ਉਹ ਵੱਡੇ ਵੱਡੇ ਜਹਾਜ਼ਾਂ ਨੂੰ ਆਪਣੇ ਵਿੱਚ ਸਮਾ ਲੈਂਦਾ ਹੈ। ਹੁਣ ਮਨੁੱਖ ਦਾ ਦਾਇਰਾ ਕਿਸ ਤਰ੍ਹਾਂ ਹੈ? ਮਨੁੱਖ ਦਾ ਦਾਇਰਾ ਸਿਰਫ ਇੰਨਾ ਹੈ ਕਿ ਜਿੱਥੇ ਵੀ ਮਨੁੱਖ ਜਾਵੇ, ਉਹਦੀ ਗੱਲ ਹੋਵੇ, ਚਾਹੇ ਸਾਕ ਸੰਬੰਧੀਆਂ 'ਚ, ਚਾਹੇ ਮਿੱਤਰਾਂ 'ਚ, ਚਾਹੇ ਉਸ ਦੇ ਦਿਲ ਦੇ ਕਰੀਬ ਹਮਸਫਰ ਦੇ ਵਿੱਚ।
ਮਨੁੱਖ ਹਰ ਜਗ੍ਹਾ ਚਾਹੁੰਦਾ ਉਸ ਦੀ ਗੱਲ ਹੋਵੇ। ਹਰ ਕਿਸੇ ਪ੍ਰੋਗਰਾਮ 'ਚ, ਹਰ ਕਿਸੇ ਵਿਆਹ ਸ਼ਾਦੀਆਂ 'ਚ, ਕਿਤੇ ਜਲਸਿਆਂ 'ਚ, ਕਿਸੇ ਸਮਾਜ 'ਚ, ਦੁਨੀਆ 'ਚ, ਉਸ ਦੇ ਪਰਿਵਾਰਾਂ ਦੇ ਵਿੱਚ, ਉਸ ਦੀਆਂ ਨਸਲਾਂ ਦੇ ਵਿੱਚ ਮਨੁੱਖ ਤਾਂ ਚਾਹੁੰਦਾ ਹੀ ਚਾਹੁੰਦਾ ਹੈ। ਪਰ ਮਨੁੱਖ ਲੱਖ ਕੋਸ਼ਿਸ਼ ਕਰਦਾ ਹੈ, ਪੈਸੇ ਦੇ ਨਾਲ ਸ਼ੋਹਰਤ ਖਰੀਦਣਾ ਚਾਹੁੰਦਾ ਹੈ, ਪਰ ਖਰੀਦੀ ਨਹੀਂ ਜਾ ਸਕਦੀ। ਸ਼ੋਹਰਤ ਤਾਂ ਉਸ ਖੁਦਾ ਦੇ ਹੱਥ ਹੈ, ਜਿਸ ਨੂੰ ਚਾਹੁੰਦਾ ਹੈ ਉਹੀ ਦਿੰਦਾ ਹੈ, ਉਸ ਨੂੰ ਦਿੰਦਾ ਹੈ। ਜਿਸ ਭਾਵੇ ਤਿਸ ਦੇ ਸਾਹਿਬ ਹੱਥ ਵਡਿਆਈਆਂ, ਜਿਸ ਭਾਵੇ ਤਿਸ ਦੇ, ਜਿਹੜਾ ਉਸ ਨੂੰ ਭਾਉਂਦਾ ਹੈ, ਉਸ ਨੂੰ ਵਡਿਆਈ ਦੇ ਦਿੰਦਾ ਹੈ ਤੇ ਦੇ ਕੇ ਫਿਰ ਹੋਰ ਦੇ ਦਿੰਦਾ ਹੈ। ਦੇਂਦਾ ਦੇ ਲੈਂਦੇ ਥੱਕ ਪਾਹੇ। ਹੁਣ ਤੁਹਾਨੂੰ ਦੱਸਣ ਲੱਗੇ ਹਾਂ, ਲਿਖ ਲਵੋ ਕਾਪੀ ਤੇ ਨੋਟ ਕਰ ਲਵੋ। ਅਗਰ ਚਾਹੁੰਦੇ ਹੋ ਹਰ ਕਿਸੇ ਮਹਿਫਲ ਦੇ ਵਿੱਚ ਤੁਹਾਡੀ ਵਾਹ ਵਾਹ ਹੋਵੇ, ਤਾਂ ਪੜ੍ਹ ਲਓ ਸ੍ਰੀ ਆਨੰਦ ਸਾਹਿਬ ਦੀ ਬਾਣੀ। ਸਾਚੀ ਲਿਵੈ ਬਿਨ ਦੇਹ ਨਿਮਾਣੀ, ਦੇਹ ਨਿਮਾਣੀ ਲਿਵੈ ਬਾਝੋ ਕਿਆ ਕਰੇ ਵਿਚਾਰੀਆ। ਤੁਧ ਬਾਝ ਸਮਰੱਥ ਕੋਈ ਨਾਹੀ, ਕਿਰਪਾ ਕਰ ਬਨਵਾਰੀਆ। ਏਸ ਨਾਉ ਹੋਰ ਤਾਹੂ ਨਾਹੀ, ਸ਼ਬਦ ਲਾਗ ਸਵਾਰੀਆ। ਕਹੇ ਨਾਨਕ ਲਿਵੈ ਬਾਝੋਂ ਕਿਆ ਕਰੇ ਵਿਚਾਰੀਆ। ਹੇ ਪਰਿਪੂਰਨ ਪਰਮਾਤਮਾ, ਕਿਰਪਾ ਕਰੋ, ਤੁਹਾਡੇ ਤੋਂ ਬਗੈਰ ਮੇਰਾ ਇਹ ਸਰੀਰ ਕੁਝ ਵੀ ਨਹੀਂ, ਨਾ ਮਾਤਰ ਹੈ, ਖਾਕ ਹੈ। ਜੇ ਤੁਸੀਂ ਕਿਰਪਾ ਕਰੋ ਤਾਂ ਹਰ ਕਿਸੇ ਮਹਿਫਿਲ ਦੇ ਵਿੱਚ ਮੇਰੀ ਗੱਲਬਾਤ ਹੋਵੇ। ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਫਰਮਾਨ ਕਰ ਰਹੇ ਨੇ ਛੇਵੀਂ ਪੌੜੀ ਦੇ ਵਿੱਚ, ਇਸ ਦਾ ਤਕਰੀਬਨ 86 ਵਾਰ ਜਾਪ ਕਰਨਾ, 14 ਦਿਨ ਕਰਨਾ। ਜਿਹੜੀ ਮਹਿਫਲ ਦੇ ਵਿੱਚ ਜਾਓਗੇ, ਉਸੇ ਮਹਿਫਲ ਦੇ ਵਿੱਚ ਤੁਹਾਡੀ ਗੱਲਬਾਤ ਹੋਏਗੀ। ਮੰਨ ਲਓ ਤੁਸੀਂ ਕਿਸੇ ਪ੍ਰੋਗਰਾਮ ਦੇ ਵਿੱਚ ਅਟੈਂਡ ਕਰਨ ਜਾਣਾ ਜਾਂ ਕੋਈ ਐਗਜ਼ਾਮ ਦੇਣ ਜਾਣਾ ਜਾਂ ਕੁਝ ਵੀ ਕਰਨਾ, ਕੋਈ ਕਿਸੇ ਵੀ ਮਹਿਫਲ ਦੇ ਵਿੱਚ ਤੁਹਾਨੂੰ ਚੀਫ ਗੈਸਟ ਬੁਲਾਇਆ ਗਿਆ, ਕਿਸੇ ਵੀ ਮਹਿਫਲ ਦੇ ਵਿੱਚ ਤੁਸੀਂ ਜਾਣਾ, ਤੇ ਭਾਵੇਂ ਤੁਹਾਨੂੰ ਚੀਫ ਗੈਸਟ ਨਹੀਂ ਬੁਲਾਇਆ ਗਿਆ, ਪਰ ਤੁਸੀਂ ਚਾਹੁੰਦੇ ਹੋ ਉਸ ਮਹਿਫਲ 'ਚ ਮੇਰੀ ਗੱਲ ਹੋਵੇ, ਅੱਜ ਨਹੀਂ ਤਾਂ ਕੱਲ੍ਹ ਹੋਵੇ, ਤਾਂ ਇਹ ਆਨੰਦ ਸਾਹਿਬ ਦੀ ਬਾਣੀ ਕੰਠ ਕਰ ਲਓ, ਤਾਂ ਪੜ੍ਹ ਕੇ ਜਾਓ, ਗੁਰੂ ਅਮਰਦਾਸ ਜੀ ਮਹਾਰਾਜ ਅੱਗੇ ਅਰਦਾਸ ਕਰੋ, ਹੇ ਗੁਰੂ ਅਮਰਦਾਸ ਜੀ ਮਹਾਰਾਜ, ਤੁਹਾਡੀ ਇਹ ਬਾਣੀ ਹਰ ਕਿਸੇ ਮਹਿਫਲ ਦੇ ਵਿੱਚ ਮਾਣ ਵਧਾਉਂਦੀ ਹੈ ਤੇ ਤੁਸੀਂ ਕਿਰਪਾ ਕਰੋ। ਤਾਂ 14 ਦਿਨ ਇਸ ਦਾ ਜਾਪ ਕਰੋ, 86 ਵਾਰ ਕਰੋ। 14 ਦਿਨਾਂ ਦੇ ਵਿੱਚ ਪੂਰਾ 86 ਵਾਰ ਕਰ ਲੈਣਾ। ਅੰਮ੍ਰਿਤ ਵੇਲੇ ਕਰੋ, ਸਵੇਰ 4 ਵਜੇ ਤੋਂ ਪਹਿਲੇ ਪਹਿਲੇ, 12 ਤੋਂ 4 ਦੇ ਵਿਚਕਾਰ ਕਰ ਲਵੋ। ਜੇਕਰ ਰੋਜ਼ ਦੇ 10 ਪਾਠ ਕਰਦੇ ਹੋ ਤਾਂ 14 ਦਿਨਾਂ ਦੇ ਵਿੱਚ ਕਿੰਨੇ ਹੁੰਦੇ ਆ, ਤੁਸੀਂ ਇਹ ਗਿਣਤੀ ਆਪ ਕਰ ਲਵੋ। ਗਿਣਤੀ ਤੁਸੀਂ ਆਪ ਕਰਨੀ ਹੈ। हर किसी महफिल में बात चाहते हो तुम कि मेरी हो, ਤਾਂ ਫਿਰ GOHAR ਸ਼ਾਇਰ ਕਹੇਂ, तू बात खुदा की कर, वो तेरी बात करवाएगा। ਉਹ ਖੁਦਾ ਤੇਰੀ ਗੱਲ ਕਰਵਾਏਗਾ ਜੇ ਤੂੰ ਉਹਦੀ ਗੱਲ ਕਰੇਂਗਾ। ਤੇ ਹਰ ਕਿਸੇ ਮਹਿਫਲ ਦੇ ਵਿੱਚ ਇਹ ਛੇਵੀਂ ਪੌੜੀ ਸ੍ਰੀ ਅਨੰਦ ਸਾਹਿਬ ਦੀ। ਸਾਚੀ ਲਿਵ ਬਿਨ ਦੇਹ ਨਿਮਾਣੀ। ਹੈ ਪਰਿਪੂਰਨ ਪਰਮਾਤਮਾ, ਤੇਰੇ ਨਾਮ ਤੋਂ ਬਗੈਰ ਮੇਰੀ ਦੇਹ ਕੁਝ ਵੀ ਨਹੀਂ। ਦੇਹ ਨਿਮਾਣੀ ਲਿਵ ਬਾਝੋ ਕਿਆ ਕਰੇ ਵਿਚਾਰੀਆ। ਮੈਂ ਵਿਚਾਰਾ ਕੀ ਕਰ ਸਕਦਾ ਤੇਰੇ ਬਾਝੋਂ? ਕੁਝ ਵੀ ਨਹੀਂ ਕਰ ਸਕਦਾ। ਮੇਰਾ ਸਰੀਰ ਅੱਜ ਵੀ ਖਾਕ ਹੈ, ਕੱਲ੍ਹ ਵੀ ਖਾਕ ਹੈ। ਮੈਂ ਕੁਝ ਵੀ ਨਹੀਂ ਹਾਂ ਤੇਰੇ ਬਾਝੋਂ। ਤੁਧ ਬਾਝ ਸਮਰੱਥ ਕੋਈ ਨਾਹੀ, ਕਿਰਪਾ ਕਰ ਮਰਵਾਰੀਆ। ਹੈ ਪਰਿਪੂਰਨ ਪਰਮਾਤਮਾ, ਤੇਰੇ ਤੋਂ ਬਗੈਰ ਕੋਈ ਐਡਾ ਵੱਡਾ ਸਮਰੱਥ ਨਹੀਂ ਕਿ ਇਸ ਖਾਕ ਦੇ ਪੁਤਲੇ ਨੂੰ ਇਸ ਦੁਨੀਆ ਦੇ ਵਿੱਚ ਮਾਣ ਦਵਾ ਸਕੇ। ਬਸ ਇੱਥੇ ਹੀ ਗੱਲ ਖਤਮ ਹੋ ਜਾਂਦੀ ਹੈ। ਏਸ ਨਾਉ ਹੋਰ ਥਾਉ ਨਾਹੀ, ਸ਼ਬਦ ਲਾਗ ਸਵਾਰਿਆ। ਮਹਾਰਾਜ ਕਹਿੰਦੇ ਕਿ ਇੱਥੇ ਤੇ ਉੱਥੇ ਸਿਰਫ ਸ਼ਬਦ ਹੀ ਹੈ ਜਿਹੜਾ ਤੁਹਾਡਾ ਕੁਝ ਸਵਾਰਦਾ ਹੈ। ਉਹ ਲੋਕ ਦੇ ਵਿੱਚ ਵੀ ਸਵਾਰ ਦਿੰਦਾ ਤੇ ਉਸ ਪਰਲੋਕ 'ਚ ਵੀ ਸਵਾਰ ਦਿੰਦਾ ਹੈ। ਕਹੇ ਨਾਨਕ ਲਿਵ ਬਾਝੋਂ ਕਿਆ ਕਰੇ ਵਿਚਾਰੀਆ। ਤੇ ਗੁਰੂ ਨਾਨਕ ਸਾਹਿਬ ਜੀ ਕਹਿੰਦੇ, ਮਹਾਰਾਜ, ਹੇ ਅਕਾਲ ਪੁਰਖ, ਤੇਰੇ ਤੋਂ ਬਗੈਰ ਮੇਰੀ ਕੋਈ ਸਾਰ ਨਹੀਂ ਲੈ ਸਕਦਾ। ਮੈਂ ਵਿਚਾਰਾ ਕੀ ਕਰਾਂਗਾ? ਕਹੇ ਨਾਨਕ ਲਿਵ ਬਾਝੋ ਕਿਆ ਕਰੇ ਵਿਚਾਰੀਆ। ਇਹ ਕੀ ਕਰੇਗਾ ਮਨੁੱਖ ਵਿਚਾਰਾ ਤੇਰੇ ਬਾਝੋਂ? ਤੇਰੇ ਬਾਝੋਂ ਤਾਂ ਕੁਝ ਵੀ ਨਹੀਂ ਕਰ ਸਕਦਾ। ਹੈ ਪਰਿਪੂਰਨ ਪਰਮਾਤਮਾ, ਤੁਸੀਂ ਕਿਰਪਾ ਕਰੋ, ਮੈਂ ਇਸ ਨਿਕੰਮੇ ਮਨੁੱਖੀ ਦੇਹੀ ਦੇ ਉੱਤੇ ਤੁਹਾਡੀ ਕਿਰਪਾ ਅਪਾਰ ਬਖਸ਼ਿਸ਼ ਹੋਵੇ ਤਾਂ ਮੈਂ ਇਸ ਮਹਿਫਲੇ, ਇਸ ਤਸਵੀਰ ਖਾਨਾ, ਜੋ ਕਿ ਦੁਨੀਆ ਨੂੰ ਤਸਵੀਰ ਖਾਨਾ ਕਹਿੰਦੇ ਨੇ, ਇਸ ਦੁਨੀਆ ਦੇ ਵਿੱਚ ਮੇਰਾ ਮਾਣ ਸਤਿਕਾਰ ਹੋ ਸਕਦਾ, ਨਹੀਂ ਤਾਂ ਨਹੀਂ ਹੋ ਸਕਦਾ। ਨਹੀਂ ਤਾਂ ਮੈਨੂੰ ਨਿਮਾਣੇ ਨੂੰ ਕੌਣ ਪੁੱਛਦਾ? 36 ਤੁਰੇ ਫਿਰਦੇ ਨੇ। ਸੋ ਇਤਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ। ਛੇਵੀਂ ਪੌੜੀ ਦਾ ਮਹਾਤਮ ਸਿੱਧਾ ਸਿੱਧਾ, ਜਿਨ੍ਹਾਂ ਨੂੰ ਮਾਣ ਚਾਹੀਦਾ, ਇੱਜ਼ਤ ਚਾਹੀਦੀ ਹੈ, ਉਹ ਮਿਲ ਜਾਏਗੀ। ਛੇਵੀਂ ਪੌੜੀ ਦਾ ਅਭਿਆਸ ਕਰੀਏ। ਆਓ ਛੇਵੀਂ ਪੌੜੀ ਤੋਂ ਸਿੱਖਿਆ ਲਈਏ ਕਿ ਪੂਰਾ ਆਨੰਦ ਸਾਹਿਬ ਕਰਕੇ ਅਸੀਂ ਆਪਣਾ ਮਾਣ ਵਧਾ ਸਕੀਏ। ਪੂਰਾ ਆਨੰਦ ਸਾਹਿਬ ਕਰਨਾ। ਫੇਰ ਮੈਂ ਇੱਕ ਦਫਾ ਦੱਸ ਦਿਆਂ, ਪੂਰਾ ਆਨੰਦ ਸਾਹਿਬ ਕਰਨਾ 86 ਵਾਰ 14 ਦਿਨ ਪੂਰਾ ਆਨੰਦ ਸਾਹਿਬ ਕਰਨਾ। ਇਤਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਮੁਆਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਉਂਦੇ ਵਸਦੇ ਰਹੋ ਸਾਰੇ।